ਸਵਾਗਤ ਹੈ ਤੁਹਾਡਾ DainikSavera TV ਤੇ। ਪੰਜਾਬ ਦੀ ਰਾਜਨੀਤੀ ਨਾਲ ਜੁੜੀ ਬੜੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ 11 ਅਗਸਤ ਨੂੰ ਸ਼੍ਰੋਮਣੀ Akali Dal ਦੇ ਬਾਗੀ ਧੜੇ ਦੇ ਵੱਲੋਂ ਆਪਣੇ ਪ੍ਰਧਾਨ ਦੀ ਚੋਣ ਕਰੀ ਜਾਣੀ ਹੈ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇੱਕ ਇਜਲਾਸ ਬੁਲਾਇਆ ਗਿਆ ਹੈ, ਜਿੱਥੇ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਜੋ ਭਰਤੀ ਕੀਤੀ ਗਈ ਹੈ, ਉਸ ਤੋਂ ਬਾਅਦ ਡੈਲੀਗੇਟਸ ਚੁਣੇ ਗਏ ਨੇ ਔਰ ਡੈਲੀਗੇਟਸ ਨੇ ਹੁਣ ਨਵਾਂ ਪ੍ਰਧਾਨ ਚੁਣਨਾ ਸੀਗਾ। ਠੀਕ 11 ਅਗਸਤ ਤੋਂ ਪਹਿਲਾਂ ਹੀ ਸ਼੍ਰੀ Akal Takht Sahib ਦਾ ਹੁਣੇ-ਹੁਣੇ ਹੁਕਮਨਾਮਾ ਆਇਆ, ਹੁਣੇ-ਹੁਣੇ ਉਹਨਾਂ ਦਾ ਆਦੇਸ਼ ਆਇਆ। ਉੱਥੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਇਹ ਫੈਸਲਾ ਲਿਆ ਗਿਆ ਔਰ ਇਹ ਆਦੇਸ਼ ਲਿਖਤੀ ਦੇ ਵਿੱਚ ਜਾਰੀ ਕੀਤਾ ਗਿਆ ਹੈ ਕਿ ਜਿਹੜੇ ਵੀ ਧਿਰ ਸ਼੍ਰੋਮਣੀ Akali Dal ਦੇ ਬਾਗੀ ਹੋਏ ਹੋਏ ਨੇ ਜਾਂ ਅਲੱਗ ਤੋਂ ਰਾਹ ਬਣਾ ਰਹੇ ਨੇ, ਉਹ ਸਾਰੇ ਇਕੱਠੇ ਹੋਣ। ਇਹ ਸ਼੍ਰੀ Akal Takht Sahib ਦੇ ਵੱਲੋਂ ਜਾਰੀ ਕੀਤੇ ਗਏ ਹੁਕਮਨਾਮੇ ਦੇ ਵਿੱਚ ਜਾਂ ਇਹਨੂੰ ਆਪਾਂ ਜਿਹੜਾ ਆਦੇਸ਼ ਆਇਆ, ਜਿਹੜੀ ਸ਼੍ਰੀ Akal Takht Sahib ਦੀ ਲੈਟਰ ਹੈੱਡ ਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਤੋਂ ਬਾਅਦ ਲਿਖਿਆ ਗਿਆ ਹੈ, ਉਹਦੇ ਵਿੱਚ ਕਿਹਾ ਗਿਆ ਹੈ ਕਿ ਸ਼੍ਰੀ Akal Takht Sahib ਦੇ ਨਾਮ ਤੇ ਸਿਆਸੀ ਲਾਭ ਕੋਈ ਧਿਰ ਨਾ ਲਵੇ ਔਰ ਜਿਹੜੇ ਪੰਜਾਬ ਦੇ ਮੁੱਦੇ ਨੇ, ਅਸਲੀ ਜਿਹੜੀਆਂ ਮੁਸ਼ਕਲਾਂ ਇਸ ਵੇਲੇ ਆ ਰਹੀਆਂ ਨੇ, ਉਹਨਾਂ ਨੂੰ ਦੇਖਦੇ ਹੋਏ ਜਿੰਨੇ ਵੀ ਪੰਥਕ ਧਿਰ ਨੇ ਜਾਂ ਸਿਆਸੀ ਪਾਰਟੀਆਂ ਨੇ, ਪੰਥਕ ਸਿਆਸੀ ਪਾਰਟੀਆਂ ਨੇ, ਉਹ ਇਕੱਠੇ ਹੋ ਜਾਣ। ਤਾਂ ਸਮਝਣ ਵਾਲੀ ਗੱਲ ਇਹ ਹੈ ਕਿ ਜਿੱਥੇ 11 ਅਗਸਤ ਨੂੰ ਪੰਜ ਮੈਂਬਰੀ ਕਮੇਟੀ ਇਹ ਕਹਿੰਦੀ ਹੈ ਕਿ ਅਸੀਂ ਉਹ ਹਾਂ ਜਿਨ੍ਹਾਂ ਨੂੰ Akal Takht Sahib ਦੀ ਪ੍ਰਵਾਨਗੀ ਮਿਲੀ ਹੋਈ ਹੈ, ਸ਼੍ਰੀ Akal Takht Sahib ਤੋਂ ਅਸੀਂ ਭਰਤੀ ਸ਼ੁਰੂ ਕੀਤੀ ਸੀਗੀ, ਤਾਂ ਉਹ ਭਰਤੀ ਹੁਣ ਅਗਲਾ ਆਪਣਾ ਪ੍ਰਧਾਨ ਚੁਣੇਗੀ। ਉਧਰ ਦੂਜੇ ਪਾਸੇ ਸ਼੍ਰੀ Akal Takht Sahib ਦੇ ਵੱਲੋਂ ਹੀ ਇਹ ਆਦੇਸ਼ ਆ ਗਿਆ ਹੈ ਕਿ ਸਾਰੇ ਇਕੱਠੇ ਹੋ ਜਾਓ। ਤਾਂ ਅੱਜ ਜਿਵੇਂ ਕਿ 6 ਅਗਸਤ ਹੈ, 11 ਅਗਸਤ ਨੂੰ ਚੋਣ ਹੋਣੀ ਹੈ, ਉਸ ਤੋਂ ਠੀਕ ਪਹਿਲਾਂ ਇਹ ਆਦੇਸ਼ ਆ ਗਿਆ। ਤੁਹਾਨੂੰ ਮੈਂ ਆਦੇਸ਼ ਪੜ੍ਹ ਕੇ ਵੀ ਸੁਣਾ ਦਿੰਦਾ। ਸਕਰੀਨ ਤੇ ਇਸ ਵੇਲੇ ਤੁਸੀਂ ਇਹ ਹੁਣੇ-ਹੁਣੇ ਇਹ ਜਿਹੜਾ ਆਦੇਸ਼ ਆਇਆ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਲਿਖਿਆ ਗਿਆ ਹੈ, ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸਕੱਤਰੇਤ ਸ੍ਰੀ Akal Takht Sahib ਵਿਖੇ ਹੋਈ, ਜਿਸ ਵਿੱਚ ਪਿਛਲੇ ਕੁਝ ਸਮੇਂ ਤੋਂ ਵੱਖ-ਵੱਖ ਸਿੰਘ ਸਭਾਵਾਂ, ਸਿੱਖ ਸਿਆਸੀ ਧਿਰਾਂ ਅਤੇ ਧਾਰਮਿਕ ਜਥੇਬੰਦੀਆਂ ਵੱਲੋਂ ਪ੍ਰਾਪਤ ਹੋਏ ਪੱਤਰਾਂ ਦੇ ਵਿੱਚ ਪੁੱਜੀਆਂ ਸ਼ਿਕਾਇਤਾਂ ਕਿ ਕੁਝ ਧਿਰਾਂ ਆਪਣੇ ਆਪ ਨੂੰ ਸ੍ਰੀ Akal Takht Sahib ਤੋਂ ਸਰਪ੍ਰਸਤੀ ਹੋਣ ਦਾ ਦਾਅਵਾ ਕਰਕੇ ਸਿਆਸੀ ਲਾਭ ਲੈਣ ਦੀ ਕੋਸ਼ਿਸ਼ ਕਰ ਰਹੀਆਂ ਹਨ, ਦਾ ਮਾਮਲਾ ਵਿਚਾਰਿਆ ਗਿਆ। ਸ਼੍ਰੀ Akal Takht Sahib ਦੀ ਫਸੀਲ ਤੋਂ 2 ਦਸੰਬਰ ਨੂੰ ਪੰਜ ਸਿੰਘ ਸਾਹਿਬਾਨਾਂ ਵੱਲੋਂ ਕੀਤੇ ਗਏ ਆਦੇਸ਼ ਵਿੱਚ ਸਮੂਹ Akali Dal ਧਿਰਾਂ ਨੂੰ ਤਾਕੀਦ ਕੀਤੀ ਗਈ ਸੀ ਕਿ ਉਹ ਆਪੋ ਆਪਣੇ ਵੱਖਰੇ ਚੁੱਲ੍ਹੇ ਸਮੇਟ ਕੇ ਇਕਜੁੱਟ ਹੋਣ। ਇਸ ਸੰਬੰਧ ਹੁਣ ਤੱਕ ਕੋਈ ਸਾਰਥਕ ਨਤੀਜੇ ਸਾਹਮਣੇ ਨਹੀਂ ਆਏ। ਅੱਜ ਸਿੱਖ ਵਿਸ਼ਵ ਭਰ ਅੰਦਰ ਵੱਖ-ਵੱਖ ਦੇਸ਼ਾਂ ਸਿਆਸੀ ਧਿਰਾਂ ਵਿੱਚ ਰਹਿੰਦਾ ਹੋਇਆ ਵੀ ਸ਼੍ਰੀ Akal Takht Sahib ਨੂੰ ਸਮਰਪਿਤ ਹੈ। ਸ਼੍ਰੀ Akal Takht Sahib ਹਰ ਸਿੱਖ ਮਾਈ ਭਾਈ ਦੇ ਹੱਕ ਹਕੂਕ ਤੇ ਹਿੱਤ ਵਿੱਚ ਖੜਾ ਹੈ। 2 ਦਸੰਬਰ ਨੂੰ ਹੋਏ ਆਦੇਸ਼ ਨੂੰ ਕੋਈ ਵੀ ਧਿਰ ਇਨ ਬਿਨ ਨਹੀਂ ਮੰਨਣਾ ਚਾਹੁੰਦੀ ਤਾਂ ਉਹਨਾਂ ਨੂੰ ਆਪੋ ਆਪਣੇ ਸਿਆਸਤ ਮੁਬਾਰਕ ਹੈ, ਪਰ ਸ਼੍ਰੀ Akal Takht Sahib ਦੀ ਸਰਪ੍ਰਸਤੀ ਦਾ ਦਾਅਵਾ ਕਰਕੇ ਸੰਗਤ ਵਿੱਚ ਭਰਮ ਭੁਲੇਖੇ ਪੈਦਾ ਨਾ ਕੀਤੇ ਜਾਣ, ਕਿਉਂਕਿ ਵੱਖੋ ਵੱਖਰੇ ਚੁੱਲ੍ਹੇ ਕਾਇਮ ਰੱਖ ਕੇ ਸ਼੍ਰੀ Akal Takht Sahib ਤੋਂ ਹੋਏ ਆਦੇਸ਼ ਦੀ ਭਾਵਨਾ ਸੰਪੂਰਨ ਨਹੀਂ ਕੀਤੀ ਜਾ ਸਕਦੀ।
ਅੱਜ ਦੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਦੀਰਘ ਵਿਚਾਰ ਵਟਾਂਦਰਾ ਕਰਕੇ ਆਦੇਸ਼ ਕੀਤਾ ਜਾਂਦਾ ਹੈ ਕਿ ਕੋਈ ਵੀ ਧਿਰ ਜਾਂ ਕਮੇਟੀ ਆਪਣੇ ਆਪ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੋਣ ਦਾ ਦਾਅਵਾ ਨਾ ਕਰੇ। ਖਾਲਸਾ ਪੰਥ ਦੇ ਵਡੇਰੇ ਹਿੱਤਾਂ, ਪੰਜਾਬ ਦੀ ਜ਼ਮੀਨ ਨੂੰ ਬਚਾਉਣ, ਸਿੱਖ ਪਛਾਣ ਤੇ ਕਕਾਰਾਂ ਨੂੰ ਦਰਪੇਸ਼ ਚੁਣੌਤੀਆਂ, ਮੌਜੂਦਾ ਤਕਨੀਕੀ ਯੁੱਗ ਅੰਦਰ ਸਿੱਖ ਇਤਿਹਾਸ, ਸਿਧਾਂਤ ਤੇ ਪਾਵਨ ਗੁਰਬਾਣੀ ਨਾਲ ਛੇੜਛਾੜ ਅਤੇ ਦੇਸ਼ ਵਿਦੇਸ਼ ਅੰਦਰ ਸਿੱਖਾਂ ਨੂੰ ਨਿਸ਼ਾਨੇ ਬਣਾਏ ਜਾਣ ਦੇ ਮਾਮਲਿਆਂ ਨੂੰ ਨਜਿੱਠਣ ਲਈ ਸਮੂਹ ਅਕਾਲੀ ਅਤੇ ਪੰਥਕ ਧਿਰਾਂ ਨੂੰ ਲਾਮਬੰਦ ਕਰਕੇ ਇਕਜੁੱਟ ਹੋ ਕੇ ਚੱਲਣਾ ਪਏਗਾ। ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ। ਇਸ ਮੀਟਿੰਗ ਦੇ ਵਿੱਚ ਅੱਜ ਜਿੱਥੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਸੀਗੇ, ਸੁਲਤਾਨ ਸਿੰਘ ਜੋ ਗ੍ਰੰਥੀ ਨੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੇ ਦਰਬਾਰ ਸਾਹਿਬ ਦੇ, ਕੇਵਲ ਸਿੰਘ ਸੱਚਖੰਡ ਗ੍ਰੰਥੀ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ, ਟੇਕ ਸਿੰਘ ਜਥੇਦਾਰ ਸ਼੍ਰੀ ਦਮਦਮਾ ਸਾਹਿਬ ਔਰ ਮੰਗਲ ਸਿੰਘ ਪੰਜ ਪਿਆਰਾ ਸ਼੍ਰੀ ਅਕਾਲ ਤਖਤ ਸਾਹਿਬ। ਇਹ ਪੰਜ ਸਿੰਘਾਂ ਵੱਲੋਂ ਅੱਜ ਇਕੱਤਰਤਾ ਹੋਈ ਸੀਗੀ, ਜਿਹਦੇ ਵਿੱਚ ਇਹ ਫੈਸਲਾ ਲੈਣ ਤੋਂ ਬਾਅਦ ਆਦੇਸ਼ ਜਾਰੀ ਕੀਤਾ ਗਿਆ। ਤਾਂ ਜਿੱਥੇ 11 ਅਗਸਤ ਨੂੰ ਬਾਗੀ ਧਿਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਸਾਨੂੰ ਤਾਂ ਅਕਾਲ ਤਖਤ ਸਾਹਿਬ ਨੇ ਪ੍ਰਵਾਨਗੀ ਦਿੱਤੀ ਹੈ, ਅਸੀਂ ਉੱਥੋਂ ਹੀ ਪਰਚੀਆਂ ਸ਼ੁਰੂ ਕੀਤੀਆਂ ਔਰ ਜਿਹੜੀ ਭਰਤੀ ਹੈ ਉਹ ਸ਼ੁਰੂ ਕਰਕੇ ਡੈਲੀਗੇਟਸ ਚੁਣੇ, ਹੁਣ ਡੈਲੀਗੇਟਸ ਨੇ ਪ੍ਰਧਾਨ ਚੁਣਨਾ ਹੈ 11 ਅਗਸਤ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ। Akal Takht Sahib ਦਾ ਇਹ ਆਦੇਸ਼ ਹੈ ਕਿ ਬਈ ਤੁਸੀਂ ਅਕਾਲ ਤਖਤ ਸਾਹਿਬ ਦੇ ਨਾਮ ਤੇ ਲੋਕਾਂ ਨੂੰ ਭੁਲੇਖੇ 'ਚ ਨਾ ਪਾਓ, ਜੇ ਤੁਸੀਂ ਸਿਆਸਤ ਕਰਨੀ ਹੈ ਤੇ ਇਕੱਠੇ ਹੋ ਕੇ ਸਿਆਸਤ ਕਰੋ। ਤਾਂ ਹੁਣ ਅੱਗੇ ਕੀ ਹੋਏਗਾ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਬਣ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਅਰਸ਼ਦੀਪ ਜੁੜੇ ਹੋਏ ਨੇ। ਅਰਸ਼ਦੀਪ, ਇਹ ਤਾਂ ਇੱਕ ਵੱਡੀ ਸਿਆਸੀ ਘਟਨਾ, ਇਹਨੂੰ ਆਪਾਂ ਦੇਖ ਲਈਏ, ਜੇ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਆਪਾਂ ਪੜ੍ਹਦੇ ਹਾਂ ਤੇ ਇਹਦੇ ਨਾਲ ਸਿਆਸੀ ਹਲਚਲ ਵੱਧ ਜਾਏਗੀ ਔਰ ਖਾਸ ਤੌਰ ਤੇ ਜਿਹੜੇ ਸ਼੍ਰੋਮਣੀ Akali Dal ਦੇ ਦੋ ਗਰੁੱਪ ਬਣੇ ਹੋਏ ਨੇ।
ਬਿਲਕੁਲ ਰਿਮਾਂਸ਼ੂ, ਇਹ ਉਮੀਦ ਕੀਤੀ ਜਾ ਰਹੀ ਸੀ, ਇੰਨਾ ਆਸਾਨ ਨਹੀਂ ਹੋਣਾ ਸੀ ਜਿਹੜੀ ਭਰਤੀ ਕਮੇਟੀ ਬਣੀ ਹੈ ਉਹਨਾਂ ਦੇ ਲਈ ਨਵਾਂ ਪ੍ਰਧਾਨ ਚੁਣਨਾ, ਕਿਉਂਕਿ ਹੁਣ ਤੱਕ ਜਿਸ ਤਰ੍ਹਾਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਆਇਆ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਤੋਂ ਬਾਅਦ, ਇਹ ਜੋ ਕਹਿ ਰਿਹਾ ਹੈ ਉਹ, ਕਿਉਂਕਿ ਦਰਅਸਲ ਜਿਹੜਾ ਦੂਜਾ ਗਰੁੱਪ ਹੈ ਉਹ ਇਸੇ ਤਰੀਕੇ ਨਾਲ ਹੀ ਪ੍ਰਚਾਰ ਰਿਹਾ ਸੀ। ਅਸੀਂ ਜੋ ਲੀਡਰ ਨੇ ਉਹਨਾਂ ਨਾਲ ਜੁੜੇ ਹੋਏ, ਉਹਨਾਂ ਦੇ ਅਗਰ ਅਸੀਂ ਸੋਸ਼ਲ ਮੀਡੀਆ ਤੇ ਅਗਰ ਸਟੇਟਸ ਹੀ ਦੇਖੀਏ, ਉਹੀ ਕਹਿੰਦੇ ਨੇ 11 ਅਗਸਤ ਨੂੰ Akali Dal ਦਾ ਨਵਾਂ ਪ੍ਰਧਾਨ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਮਿਲਣ ਜਾ ਰਿਹਾ। ਤੇ ਇਸ ਦੇ ਵਿੱਚ ਸਾਫ਼ ਹੀ ਲਿਖਿਆ ਗਿਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਜੋ ਹੈ ਉਹ ਨਾ ਵਰਤਿਆ ਜਾਏ। ਭਰਤੀ ਕਮੇਟੀ ਨੇ ਜੋ ਸੀ ਉਹ ਤੇਜਾ ਸਿੰਘ ਸਮੁੰਦਰੀ ਹਾਲ ਦੀ ਮੰਗ ਕੀਤੀ ਹੈ। ਅਜੇ ਤੱਕ ਜੋ ਜਾਣਕਾਰੀ ਹੈ ਕਿ ਉਹ ਵੀ ਇਜਾਜ਼ਤ ਅਜੇ ਨਹੀਂ ਮਿਲੀ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਭਰਤੀ ਕਮੇਟੀ ਨੇ ਸ਼੍ਰੋਮਣੀ ਕਮੇਟੀ ਨੂੰ ਚਿੱਠੀ ਲਿਖੀ ਸੀ, ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੂੰ ਜੋ ਚਿੱਠੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜ ਦਿੱਤੀ ਸੀ ਤੇ ਬਣਦੀ ਫੀਸ ਪਹਿਲਾਂ ਹੀ ਅਦਾ ਕਰ ਦਿੱਤੀ ਗਈ ਹੈ। ਤੇ ਸ਼੍ਰੋਮਣੀ ਕਮੇਟੀ ਤੇ ਤੇਜਾ ਸਿੰਘ ਸਮੁੰਦਰੀ ਹਾਲ ਨਾ ਦੇਣ ਦਾ ਦਬਾਅ ਵੀ ਬਣਿਆ ਹੋਇਆ ਸੀ। ਇਹ ਜਾਣਕਾਰੀ ਮਿਲ ਰਹੀ ਸੀ ਕਿ ਭਾਈ ਗੁਰਦਾਸ ਹਾਲ ਦੇ ਵਿੱਚ ਭਰਤੀ ਕਮੇਟੀ ਨੂੰ ਇਜਲਾਸ ਜੋ ਹੈ ਉਹ ਬੁਲਾਉਣਾ ਪੈ ਸਕਦਾ ਹੈ। ਪਰ ਹੁਣ 11 ਅਗਸਤ ਨੂੰ ਕੀ ਹੋਵੇਗਾ, ਇਸ ਤੇ ਮੈਨੂੰ ਲੱਗਦਾ ਕਿ ਹੁਣ ਬਾਕੀ ਜਿਹੜਾ ਦੂਜਾ ਧੜਾ ਹੈ, ਜਿਸ ਦੇ ਵਿੱਚ ਉਹ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਨੇ, ਉਹ ਕੀ ਕੁਝ ਡਿਸਾਈਡ ਕਰਦੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਹੀ ਚੱਲਣ ਦਾ ਉਹ ਦਾਅਵਾ ਕਰਦੇ ਰਹੇ ਨੇ ਕਿ ਅਸੀਂ ਉਸ ਮੁਤਾਬਕ ਹੀ ਇਹ ਜੋ ਹੈ ਪੂਰੀ ਮੈਂਬਰਸ਼ਿਪ ਮੁਹਿੰਮ ਚਲਾਈ ਹੈ। ਇਸ 'ਚ ਤਕਰੀਬਨ 15 ਲੱਖ ਮੈਂਬਰਸ਼ਿਪ ਦਾ ਜੋ ਹੈ ਭਰਤੀ ਕਮੇਟੀ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ। ਹੁਣ ਇਸ ਮੈਂਬਰਸ਼ਿਪ ਦਾ ਕੀ ਹੋਵੇਗਾ, ਕੀ ਇਕੱਠੇ ਹੋਣਗੇ ਦੋ ਗੁੱਟ, ਉਹ ਸੰਭਵ ਨਹੀਂ ਲੱਗਦਾ, ਕਿਉਂਕਿ ਇੰਨੇ ਐਸੇ ਬਿਆਨ ਆ ਚੁੱਕੇ ਨੇ, ਇੰਨੀ ਤਲਖੀ ਇੰਨੀ ਵੱਧ ਚੁੱਕੀ ਹੈ, ਇਕੱਠੇ ਹੋਣਾ ਤਾਂ ਨਾਮੁਮਕਿਨ ਜਿਹਾ ਜਾਪਦਾ ਹੈ। ਪਰ ਹੁਣ ਇਹ ਜਿਹੜੀ ਭਰਤੀ ਕਮੇਟੀ ਹੈ,
ਪਰ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੀ ਇਹ ਆਦੇਸ਼ ਹੋ ਗਿਆ ਅਰਸ਼ ਕਿ ਬਈ ਸਾਡੇ ਨਾਮ ਤੇ ਤੁਸੀਂ ਪ੍ਰਚਾਰ ਨਾ ਕਰੋ ਔਰ ਇਕੱਠੇ ਚੱਲੋ।
ਬਿਲਕੁਲ
ਹੁਣ ਫਿਰ ਹੁਣ ਕੀ ਇਹ ਸਥਿਤੀ ਜਿਹੜੀ ਹੈ ਦੂਜੇ ਬਾਗੀ ਧਿਰ ਨੂੰ ਜਦੋਂ ਆਪਾਂ ਕਹਿ ਦਿੰਦੇ ਆ, ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨਜ਼ਰ ਆ ਰਹੇ ਨੇ, ਸਤਵੰਤ ਕੌਰ ਹੁਣਾਂ ਦਾ ਪ੍ਰਧਾਨਗੀ ਦੇ ਲਈ ਹਰਪ੍ਰੀਤ ਸਿੰਘ ਨੇ, ਗੁਰਪ੍ਰਤਾਪ ਸਿੰਘ ਵਡਾਲਾ ਨੇ, ਇਹ ਇਹਨਾਂ ਵਾਸਤੇ ਔਖ ਹੋ ਜਾਏਗੀ ਹੁਣ ਇਸ ਆਦੇਸ਼ ਤੋਂ ਬਾਅਦ?
ਜੀ ਬਿਲਕੁਲ ਕਾਫੀ ਮੁਸ਼ਕਲ ਹੋ ਜਾਏਗੀ, ਕਿਉਂਕਿ ਇਹ ਤਾਂ ਭਰਤੀ ਕਮੇਟੀ ਹੀ ਦਾਅਵਾ ਕਰ ਰਹੀ ਹੈ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਚੱਲ ਰਹੇ, ਤੇ ਹੁਣ ਜਿਹੜਾ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਤੋਂ ਬਾਅਦ ਇਹ ਜੋ ਹੁਕਮ ਆਇਆ ਹੈ, ਜੋ ਫੈਸਲਾ ਆਇਆ ਹੈ, ਕਿ ਇਸ ਨੂੰ ਮੰਨੇਗੀ ਭਰਤੀ ਕਮੇਟੀ? ਕਿਉਂਕਿ ਜੋ ਇੱਕ ਧੜਾ ਹੈ ਹਨਾ, ਉਹਨਾਂ ਵੱਲੋਂ ਉਹਨਾਂ ਦੀ ਸ਼ਿਕਾਇਤ ਵੀ।
ਹਾਂ ਜੀ ਅਰਸ਼, ਇੱਕ ਵਾਰੀ ਤੁਹਾਨੂੰ ਜੋ ਰੋਕਣਾ ਚਾਹਾਂਗੇ, ਬੀਬੀ ਜਗੀਰ ਕੌਰ ਜੀ ਸਾਡੇ ਨਾਲ ਜੁੜ ਚੁੱਕੇ ਨੇ।
ਕੀ ਹੁਕਮ ਹੋਇਆ? ਮੈਨੂੰ ਤਾਂ ਪਤਾ ਹੀ ਨਹੀਂ ਹੈਗਾ।
ਬੀਬੀ ਜੀ, ਮੈਂ ਬਿਲਕੁਲ ਤੁਹਾਨੂੰ ਦੱਸ ਦਿੰਦੇ ਹਾਂ, ਅਸੀਂ ਲਾਈਵ ਹਾਂ ਇਸ ਵੇਲੇ DainikSavera ਤੇ, ਔਰ ਹੁਣੇ-ਹੁਣੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਇਹ ਆਦੇਸ਼ ਆਇਆ ਹੈ ਕਿ ਸਾਡੇ ਨਾਮ ਤੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਮ ਤੇ ਜਿਹੜੇ ਕੋਈ ਸਿਆਸੀ ਲਾਭ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਸਿਆਸੀ ਲਾਭ ਨਾ ਲੈਣ, ਲੋਕਾਂ ਨੂੰ ਭਰਮ ਭੁਲੇਖੇ ਦੇ ਵਿੱਚ ਨਾ ਪਾਣ। Akal Takht Sahib ਤੋਂ ਹੁਕਮ ਇਹ ਹੋਇਆ ਸੀਗਾ ਕਿ ਇਕੱਠੇ ਹੋਵੋ। ਤਾਂ ਬੀਬੀ ਜੀ ਨਾਲ ਸੰਪਰਕ ਸਾਡਾ ਟੁੱਟ ਗਿਆ ਇਸ ਵੇਲੇ, ਬੀਬੀ ਜਗੀਰ ਕੌਰ, ਕਿਉਂਕਿ ਹਜੇ ਹੁਣੇ-ਹੁਣੇ ਇਹ ਆਦੇਸ਼ ਆਇਆ, ਤਾਂ ਫਿਲਹਾਲ ਆਦੇਸ਼ ਜਿਹੜਾ ਉਹ ਪੜ੍ਹਿਆ ਨਹੀਂ ਹੈ ਸਾਰਿਆਂ ਨੇ ਜਾਂ ਜਾਣਕਾਰੀ ਨਹੀਂ ਹੋਏਗੀ, ਪਰ ਜਿਸ ਤਰ੍ਹਾਂ ਆਦੇਸ਼ ਆਇਆ ਇਹ ਆਪਣੇ ਆਪ ਦੇ ਵਿੱਚ ਇੱਕ ਸਿਆਸੀ ਸੰਕਟ ਜਿਹੜਾ ਉਹ ਬਾਗੀ ਧਿਰ ਦੇ ਲਈ ਜ਼ਰੂਰ ਖੜਾ ਕਰ ਦਿੰਦਾ। ਆਪਾਂ ਕੋਸ਼ਿਸ਼ ਕਰ ਰਹੇ ਕਿ ਬਾਗੀ ਧਿਰ ਦਾ ਰਿਐਕਸ਼ਨ ਸਾਨੂੰ ਮਿਲ ਜਾਵੇ ਕਿ ਬਈ ਕੀ ਕਹਿਣਾ ਚਾਹੁੰਦਾ, ਹੁਣ ਬਾਗੀ ਧਿਰ ਕੀ ਕਹੇਗਾ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਇਹ ਆਦੇਸ਼ ਹੋ ਗਿਆ ਕਿ ਬਈ ਤੁਸੀਂ ਇਕੱਠੇ ਹੋਵੋ ਜਾਂ ਸਾਡੇ ਨਾਮ ਤੇ ਇਹ ਪ੍ਰਚਾਰ ਨਾ ਕਰੋ। ਬਾਗੀ ਧਿਰ ਇਹ ਕਹਿੰਦਾ ਕਿ ਸਾਨੂੰ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਪ੍ਰਵਾਨਗੀ ਮਿਲੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਸਾਨੂੰ ਕਿਹਾ ਗਿਆ ਸੀਗਾ ਕਿ ਭਰਤੀ ਮੁਹਿੰਮ ਸ਼ੁਰੂ ਕਰੋ, ਅਸੀਂ ਭਰਤੀ ਮੁਹਿੰਮ ਸ਼ੁਰੂ ਕੀਤੀ, 7 ਮੈਂਬਰੀ ਕਮੇਟੀ ਸੀਗੀ, ਉਹ 'ਚੋਂ 2 ਮੈਂਬਰ ਬਾਹਰ ਨਿਕਲ ਗਏ, 5 ਮੈਂਬਰੀ ਕਮੇਟੀ ਨੇ ਭਰਤੀ ਮੁਹਿੰਮ ਚਲਾ ਦਿੱਤੀ, ਮੈਂਬਰ ਜੋੜੇ, ਮੈਂਬਰਾਂ ਨੇ ਡੈਲੀਗੇਟਸ ਚੁਣ ਲਏ, ਹੁਣ ਡੈਲੀਗੇਟਸ ਨੇ ਪ੍ਰਧਾਨ ਚੁਣਨਾ। ਹੁਣ ਆਪਣੇ ਆਪ ਦੇ ਵਿੱਚ ਕਨਫਿਊਜ਼ਨ ਇਹ ਵੀ ਹੈ ਕਿ ਬਈ ਇੱਕ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੂੰ ਵੀ ਡੈਲੀਗੇਟਸ ਨੇ ਚੁਣਿਆ, ਇੱਕ ਪਾਸੇ ਇਹ ਭਰਤੀ ਮੁਹਿੰਮ ਚੱਲੀ ਹੈ, ਇਹ ਭਰਤੀ ਮੁਹਿੰਮ ਦੇ ਵਿੱਚ ਵੀ ਨਵਾਂ ਪ੍ਰਧਾਨ ਚੁਣਿਆ ਜਾਣਾ ਹੈ। 11 ਅਗਸਤ ਨੂੰ ਇਹਨਾਂ ਨੇ ਇਜਲਾਸ ਬੁਲਾਇਆ ਔਰ ਇਜਲਾਸ ਤੋਂ ਠੀਕ 4 ਦਿਨ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਇਹ ਆਦੇਸ਼ ਆ ਗਿਆ ਤੇ ਆਪਣੇ ਆਪ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਦੇਖਣ ਨੂੰ ਮਿਲ ਰਹੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਹੁਕਮ ਆਇਆ ਔਰ ਹੁਕਮ ਤੁਸੀਂ ਪੜ੍ਹ ਰਹੇ ਹੋ, ਆਦੇਸ਼ ਤੁਸੀਂ ਜੋ ਆਇਆ ਹੈ ਅਕਾਲ ਤਖਤ ਸਾਹਿਬ ਦਾ, ਇਹ ਤੁਸੀਂ ਇਸ ਵੇਲੇ ਪੜ੍ਹ ਰਹੇ ਹੋ।